हम सबका लहरा लो तिरंगा। ऐ मेरे वतन के
ਸਾਡੇ ਪ੍ਰਧਾਨ ਜੀ ਕੌਰ ਜੀ, ਵਾਰਡ ਨੰਬਰ 9 ਤੋਂ ਮੀਤ ਪ੍ਰਧਾਨ ਜੀ ਤੇ ਉਹਨਾਂ ਨਾਲ ਬਲਦੇਵ ਜੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਜੀ ਲਖਵੀਰ ਸਿੰਘ ਜੀ, ਵਾਰਡ ਨੰਬਰ 10 ਦੇ ਜੀ, ਸੁਖਵਿੰਦਰ ਜੀ, ਵਾਰਡ ਨੰਬਰ 11 ਤੋਂ, ਡਾਕਟਰ ਰਾਜਪਾਲ ਜੀ, ਵਾਰਡ ਨੰਬਰ 12 ਔਰ ਕਰਮਜੀਤ ਸਿੰਘ ਢਿੱਲੋਂ ਜੀ, ਵਾਰਡ ਨੰਬਰ 13 ਤੋਂ। ਅਸੀਂ ਸਾਰਿਆਂ ਦਾ ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ ਜੀ ਇਸ ਸਮਾਗਮ ਦੇ ਵਿੱਚ।
जन गण मन अधिनायक जय हे भारत भाग्य विधाता। पंजाब सिंध गुजरात यमुना गंगा उच्छल जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे। जय हिंद।
ਓਕੇ ਜੀ, ਓਕੇ ਜੀ।
ਇਸ ਦਿਨ ਨੂੰ ਅਸੀਂ ਇੱਕ ਬਹੁਤ ਵਿਸ਼ੇਸ਼ ਦਿਨ ਦੇ ਨਾਲ ਯਾਦ ਕਰਦੇ ਹਾਂ ਤੇ ਅਸੀਂ ਆਪਣੀਆਂ ਇਹਨਾਂ ਜਿਹੜੇ ਆਪਣੇ ਦੇਸ਼ ਵਾਸੀਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਕੁਰਬਾਨੀਆਂ ਨੂੰ ਮੁੱਖ ਰੱਖਦਿਆਂ ਆਪਾਂ ਅੱਜ ਇੱਕ ਅਹਿਮ ਫੈਸਲਾ ਲਈਏ ਕਿ ਆਪਾਂ ਇਸ ਦਿਨ ਨੂੰ ਹਮੇਸ਼ਾ ਰਲ ਮਿਲ ਕੇ ਮਨਾਇਆ ਕਰੀਏ ਤੇ ਮਨਾਉਂਦੇ ਰਵਾਂਗੇ। ਤੇ ਮੈਂ ਸਮੂਹ ਨਗਰ ਪੰਚਾਇਤ ਆਪਣੀ ਦੇਵੀਗੜ੍ਹ ਨੂੰ ਬੇਨਤੀ ਕਰਦੀ ਹਾਂ ਤੇ ਆਪਾਂ ਸਾਰੇ, ਆਪਾਂ ਜਿਸ ਤਰ੍ਹਾਂ ਅੱਜ ਆਪਣਾ ਪਹਿਲਾ ਤਿਰੰਗਾ ਆਪਾਂ ਅੱਜ ਲਹਿਰਾਇਆ, ਇਸ ਤਰ੍ਹਾਂ ਆਪਾਂ ਹਰ ਸਾਲ ਇਸ ਦਿਨ ਨੂੰ ਮਨਾਇਆ ਕਰੀਏ ਤੇ ਰਲ ਮਿਲ ਕੇ ਆਪਣੀ ਜੋ ਆਪਾਂ ਨੂੰ ਇਸ ਨਗਰ ਨੇ ਆਪਣੇ ਤੋਂ ਉਮੀਦਾਂ ਰੱਖੀਆਂ, ਆਪਾਂ ਉਹਨਾਂ ਉਮੀਦਾਂ ਤੇ ਖਰੇ ਉਤਰੀਏ ਤੇ ਰਲ ਮਿਲ ਕੇ ਆਪਣੇ ਆਪਣੇ ਇਲਾਕੇ ਦਾ ਵਿਕਾਸ ਕਰੀਏ। ਮੈਂ ਸਾਰਿਆਂ ਦਾ ਫਿਰ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।